ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚੇ ਪਾਤਸ਼ਾਹ ਨੇ ਆਖਿਆ ਸਭ ਤੇ ਉਤਮ ਹਰ ਕੀ ਕਥਾ ਨਾਮ ਸੁਣ ਤਰ ਦਰ ਦੁੱਖ ਲਥਾ ਗੁਰੂ ਕਿਰਪਾ ਸਤਕਾ ਜ ਗੁਰਦੁਆਰਾ ਮੱਝੀ ਸਾਹਿਬ ਦੀਵਾਨ ਹਾਲ ਸਤਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਮਰਬਾਨੀ ਸ਼ਬਦ ਦੀ ਵਿਚਾਰ ਹੋਈ ਸਤਿਗੁਰੂ ਨੇ ਜਿੰਨੀ ਬੁੱਧ ਦਿੱਤੀ ਉਹਦੇ ਮੁਤਾਬਕ ਅਪਾਂ ਵਿਚਾਰ ਕੀਤੀ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਇਹ ਸਿੱਖ ਨੌਜਵਾਨ ਇਹਦੇ ਤੇ ਬੜਾ ਮਾਣ ਆ ਸਰਦਾਰ ਖਰਜਿੰਦਰ ਸਿੰਘ ਜਿਨੇ ਪੰਜ ਤਖਤ ਜਿਹੜੇ ਆ ਖਾਲਸਾ ਪੰਥ ਦੇ ਉਹਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ ਆ ਔਰ ਕਈ ਕਸ਼ਟ ਵੀ ਸਹਾਰੇ ਆ ਔਰ ਅੱਜ ਇਹ ਮੈਨੂੰ ਮਿਲਿਆ ਇਹਨਾਂ ਨੂੰ ਮਾਨ ਸਨਮਾਨ ਦਿੰਦਿਆਂ ਮੈਨੂੰ ਬਹੁਤ ਖੁਸ਼ੀ ਆ ਇਹੋ ਜੇ ਨੌਜਵਾਨਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਇਹੋ ਜੇ ਨੌਜਵਾਨ ਪ੍ਰੇਰਣਾ ਸਰੋਤ ਆ ਕਿ ਜੇ ਅਸੀਂ ਗੁਰੂ ਦੇ ਨਾਲ ਜੁੜੇ ਆ ਤੇ ਅਸੀਂ ਵੱਡੀ ਤੋਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ ਨਸ਼ਿਆਂ ਤੋਂ ਦੂਰ ਹੋ ਕੇ ਸਾਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ ਤੋਂ ਸਰਦਾਰ ਹਰਜਿੰਦਰ ਸਿੰਘ ਸ਼੍ਰੀ ਮੁਖਸਰ ਸਾਹਿਬ ਦੇ ਰਹਿਣ ਵਾਲੇ ਇਸ ਨੌਜਵਾਨ ਨੂੰ ਸਨਮਾਨਿਤ ਕਰਦਿਆ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਮੇਰੀ ਪੀੜੀ ਦੇ ਮਾਲਕ ਗੁਰੂ ਹਰगोਬਿੰਦ ਪਾਤਸ਼ਾਹਗੇ ਅਰਦਾਸ ਕਰਦਾ ਕਿ ਪਾਤਸ਼ਾਹ ਇਸ ਨੌਜਵਾਨ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਜੀ ਇਸੇ ਤਰ੍ਹਾਂ ਲੱਗੇ ਰਹਿਣ ਔਰ ਇਸ ਨੌਜਵਾਨ ਤੋਂ ਸਾਰੇ ਜਾਣੇ ਪ੍ਰੇਰਣਾ ਲੈਣ ਆਪਣੇ ਤਖਤ ਸਹਿਬਾਨਾਂ ਦੇ ਨਾਲ ਜੋੜਨਾ ਕਿਉਂਕਿ ਜਦੋਂ ਇਹਨਾਂ ਦੀ ਸਾਈਕਲ ਯਾਤਰਾ ਦਾ ਜ਼ਿਕਰ ਆਇਆ ਤੇ ਮੈਨੂੰ ਸਰਦਾਰ ਧੰਨਾ ਸਿੰਘ ਚੈਲ ਦਾ ਹੁਣ ਚੇਤਾ ਆ ਗਿਆ ਧੰਨਾ ਸਿੰਘ ਚੈਲ ਸਰਦਾਰ ਜਿਨੇ 1930 ਤੋਂ ਲੈ ਕੇ ਤੇ 34 ਤੱਕ ਸਾਈਕਲ ਯਾਤਰਾ ਕੀਤੀ ਉਹਦੀ ਇੱਕ ਬੜੀ ਖੂਬੀ ਉਹਨੇ ਨਾਲ ਕੈਮਰੇ ਰੱਖੇ ਸੀ ਉਹ ਵੇਲੇ ਦੀਆਂ ਪ੍ਰਾਤਨ ਫੋਟੋਆਂ ਤੇ ਨਾਲ ਉਹ ਡਾਇਰੀ ਤੇ ਲਿਖਦਾ ਸੀ ਕਿਹੜਾ ਗੁਰਦੁਆਰਾ ਕਿੱਥੇ ਆ ਔਰ ਉਹਦੀ ਇੱਕ ਕਿਤਾਬ ਹੈਗੀ ਆ ਮੇਰੀ ਗੁਰਤੀਰਥ ਸਾਈਕਲ ਯਾਤਰਾ ਧੰਨਾ ਸਿੰਘ ਚੈਲ ਦੀ ਹਰ ਇੱਕ ਨੂੰ ਪੜ੍ਹਨੀ ਚਾਹੀਦੀ ਬੜੀ ਮੋਟੀ ਕਿਤਾਬ ਆ ਉਸ ਵੇਲੇ ਕਿੰਨੇ ਗੁਰਦੁਆਰੇ ਅਜ ਕਿੰਨੇ ਗਾਇਬ ਹੋ ਕੇ ਭਾਰਤ ਵਿੱਚ ਵੀ ਉਸ ਕਿਤਾਬ ਤੋਂ ਪਤਾ ਲੱਗਦਾ ਔਰ ਉਹਨੇ ਉਸ ਵੇਲੇ ਇੱਕ ਵੱਡਮੂਲਾ ਖੋਜਦਾ ਵੀ ਕੰਮ ਕੀਤਾ ਇਹੋ ਜੇ ਕੰਮ ਕੌਮ ਦੇ ਨੌਜਵਾਨਾਂ ਨੂੰ ਕਰਨੇ ਚਾਹੀਦੇ ਆ ਵੱਧ ਤੋਂ ਵੱਧ ਤਾਂ ਕਿ ਸਾਡੀਆਂ ਜਿਹੜੀਆਂ ਪੀੜ੍ਹੀਆਂ ਮਾ ਇਤਿਹਾਸ ਨੂੰ ਸਾਂਭਣ ਔਰ ਇਤਿਹਾਸ ਦੇ ਨਾਲ ਜੁੜਨ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ ਗੁਰੂ ਸਾਹਿਬ ਕਿਰਪਾ ਕਰਨ ਇਸ ਨੌਜਵਾਨ ਨੂੰ ਤੇ ਸਾਡੀ ਸਾਰੀ ਜਵਾਨੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਹਿਗੁਰੂ ਦੀ ਕਾ ਕਰਦਾ ਵਾਹਿਗੁਰੂ ਨੇ ਸੀ ਕਮਿਟੀ ਬਣਾਇਆ ਚਾਉਂਦੇ ਹਾਂ ਹਾਂਜੀ 350 ਸਾਲਾ ਜੋਸ਼ੀ ਦੀ ਸਾਕੇ ਆ ਗੁਰੂ ਤੇਗ ਬਹਾਦਰ ਪਾਸ਼ਾ ਜੀ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦਿਆਲਾ ਜੀ ਤੇ 350 ਸਾਲਾ ਗੁਰਿਆਈਪੁਰਬ ਗੁਰਗੋਬਿੰਦ ਸਿੰਘ ਜੀ ਪਾਸ਼ਾ ਜੀ ਦਾ ਅਨੰਦਪੁਰ ਸਾਹਿਬ ਦੀ ਮਹਾਰਕ ਧਰਤੀ ਤੇ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਗੁਰਦੁਆਰਾ ਸ਼ੀਸ਼ਗਾਹ ਸਾਹਿਬ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਔਰ ਪਿਛਲੇ ਤਕਰੀਬਨ 15 20 ਦਿਨ ਤੋਂ ਰੋਜ਼ ਹੀ ਦੋ ਤਿੰਨ ਨਗਰ ਕੀਰਤਨ ਅਨੰਦਪੁਰ ਸਾਹਿਬ ਉਥੇ ਰੌਣਕਾਂ ਜਿਹੜੀਆਂ ਸ਼ਤਾਬਦੀਆਂ ਸ਼ੁਰੂ ਹੋ ਗਈਆਂ ਸਮੁੱਚੇ ਪੰਥ ਨੂੰ ਗੁਰਦੁਆਰਾ ਸੀਜਣਾ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਚਾਹੀਦਾ ਤੇ ਸ਼ਤਾਬਦੀ ਨੂੰ ਵੱਧ ਤੋਂ ਵੱਧ ਮਨਾਉਣਾ ਚਾਹੀਦਾ ਬਾਕੀ ਮੈਂ ਰਾਤੀ ਨਾ ਕਿ ਨਗਰ ਕੀਰਤਨ ਆਇਆ ਸੀ ਆਪਣੇ ਪਟਨਾ ਸਾਹਿਬ ਤੋਂ ਤੱਕ ਸ਼੍ਰੀ ਹਰਮੰਦਰ ਸਾਹਿਬ ਤੋਂ ਤੇ ਅਸੀਂ ਉਥੇ ਜਿੱਥੇ ਦਾਲ ਪੰਥ ਬਾਬਾ ਵਿਧੀ ਚੰਦ ਹੋਣਾਂ ਦਾ ਸਥਾਨ ਹੈ ਉੱਥੋਂ ਤੁਰ ਕੇ ਅੱਗੇ ਸਾਰ ਆਏ ਤੇ ਰਸਤੇ ਦੇ ਵਿੱਚ ਕੋਈ ਵੀ ਲੜਾਈ ਨਹੀਂ ਸੀ ਜਗਦੀ ਸਰਕਾਰ ਦੇ ਵੱਲੋਂ ਉੱਥੇ ਕੋਈ ਅਜੇ ਤੱਕ ਪੁਖਤਾ ਪ੍ਰਬੰਧ ਨਹੀਂ ਔਰ ਲਾਈਟਿੰਗ ਕਰਨੀ ਤੇ ਇਹਨਾਂ ਦਾ ਕੰਮ ਅਜੇ ਤੱਕ ਉਹ ਨਹੀਂ ਲਾ ਸਕੇ ਇਹਨਾਂ ਨੂੰ ਸ਼ਤਾਬਦੀ ਮਨਾਉਣ ਦੇ ਲਈ ਜਿਹੜੇ ਇਹਨਾਂ ਦੇ ਕੰਮ ਆ ਰੋਡ ਬਣਾਉਣੇ ਸੜਕਾਂ ਬਣਾਉਣੀਆਂ ਲੈਟਾ ਲਾਉਣੀਆਂ ਉਹ ਸਤਲੋਜ ਵਾਲਾ ਜਿਹੜਾ ਪੁਲ ਵਾ ਉਹਦਾ ਵੀ ਬਹੁਤ ਗੜਬੜ ਆਉਦੀ ਮਤਲਬ ਬਹੁਤ ਜਿਆਦਾ ਟੁੱਟਾ ਹੋਇਆ ਉਹ ਤੋਂ 5-7 ਮਿੰਟੋ ਪੁਲ ਨੂੰ ਕਾਰਕਰਨ ਤੇ ਲੱਗ ਜਾਂਦੇ ਔਰ ਉੱਥੇ ਹਾਦਸਾ ਵੀ ਕੋਈ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਤੁਰੰਤ ਇਹ ਜਿਹੜੇ ਵੀ ਇਹਨਾਂ ਦੇ ਕੰਮ ਹਨ ਥੋੜਾ ਜਿਹਾ ਪੈਦਵਰਕ ਸ਼ੁਰੂ ਕੀਤਾ ਬਾਕੀ ਦੇ ਕੁਝ ਹੋਇਆ ਨਹੀਂ ਇਹਨਾਂ ਨੂੰ ਤੁਰੰਤੋ ਕੰਮ ਕਰਨਾ ਚਾਹੀਦਾ ਕਿਉਂਕਿ ਕੌਮ ਨੇ ਉੱਥੇ ਸ਼ਤਾਬਦੀ ਮਨਾਉਣੀ ਆ ਤੇ ਇਹੋ ਜੀ ਕੋਈ ਰਿਕਵਰਡ ਜਿਹੜੀ ਉੱਥੇ ਨਹੀਂ ਬਣਨੀ ਚਾਹੀਦੀ ਪੰਜਾਬ ਸਰਕਾਰ ਨੂੰ ਇੱਥੇ ਧਿਆਨ ਦੇਣਾ ਚਾਹੀਦਾ ਆਸਟ੍ਰੇਲੀਆ ਵਿੱਚ ਦਿਲਜੀਤ ਦਾ ਸ਼ੋਅ ਹੈ ਕਾਰਪਨ ਤੋਂ ਬਣਾ ਕੀਤਾ ਅੰਦਰ ਜਾਣ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਵਿਧਕਾਰਾ ਵਾਰ-ਵਾਰ ਕਿਉਂ ਕੀਤਾ ਜਾਂਦਾ ਦੇਖੋ ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਗੱਲ ਤੇ ਇਸ ਮੁਲਕ ਦੀ ਵੀ ਆ ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾ ਨਾਲ ਲਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ ਇੱਥੇ ਘੜੇ ਲਵਾਏ ਜਾਂਦੇ ਆ ਹੁਣ ਸਾਡੇ ਜਿਹੜੇ ਹੱਕ ਹਕੂਕ ਆ ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ ਤਾਂ ਇਥੋਂ ਦੀਆਂ ਹਕੂਮਤਾਂ ਦਾ ਫਰਜ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣਾ ਤੋਂ ਜਿੱਥੇ ਕਿਤੇ ਵੀ ਇਦਾਂ ਕਕਾਰ ਲਾਉਣ ਦੀ ਗੱਲ ਆਉਂਦੀ ਅੱਜ ਜਦੋਂ 350 ਸਾਲਾ ਗੁਰੂ ਤੇਗ ਬਹਾਦਰ ਪਾਸ਼ਾ ਦਾ ਮਨਾਇਆ ਜਾ ਰਿਹਾ ਤੇ ਆਪਾਂ ਸਭ ਜਾਣਦੇ ਆ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਵੱਡੋ ਕੱਲੂ ਮੈਸਾ ਕਾ ਤਿਲਕ ਤੇ ਜੰਜੂ ਉਸ ਵੇਲੇ ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ ਇਹਨੂੰ ਮਿਟਿਆ ਜਾ ਰਿਹਾ ਹੈ ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ ਧਾਰਮਿਕ ਆਜ਼ਾਦੀ ਲਈ ਵੀ ਆ ਤਾਂ ਸਾਰੇ ਸੰਸਾਰ ਦੇ ਵਿੱਚ ਹਰੇਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ ਉਹ ਬਹਾਲ ਰਹਿਣੀ ਚਾਹੀਦੀ ਕਕਾਰ ਗੁਰੂ ਨੇ ਦਿੱਤੇ ਆ ਗੁਰੂ ਦੇ ਪਿਆਰ ਦੀ ਨਿਸ਼ਾਨੀ ਆ ਸੇਕ ਇਹਨਾਂ ਨੂੰ ਸਾਹਮਣੇ ਰੱਖਦਾ ਤੋਂ ਇਹੋ ਜੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ ਪ੍ਰਸ਼ਾਸਨ ਨਾਲ ਜਿਨ੍ਹਾਂ ਨੇ ਕਿਰਪਾਨ ਲੋਹਾਈ ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ ਉਹਦੇ ਵੀ ਰੋਕ ਲੱਗਣੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ